ਜਗਬੀ ਧਨਕਬੀਰ ਮੇਰੇ ਬਹੁਤ ਹੀ ਸਰਕਾਰ ਦੇ ਸਾਥੀਓ ਮੈਂ ਤੁਹਾਨੂੰ ਅੱਜ ਜਿਹੜੀ ਗੱਲਬਾਤ ਹਨ ਜਿਹੜਾ ਇੱਕ ਮੁੱਦਾ ਡਿਸਕਸ ਕਰਨਾ ਚਾਹਨਾ ਉਹ ਬਹੁਤ ਹੀ ਅਹਿਮ ਹੈ ਕਿਉਂਕਿ ਹੁਣੇ ਹੀ ਰੀਸੈਂਟਲੀ ਪੰਜਾਬ ਸਰਕਾਰ ਤੁਗਤਮਾਰ ਦੀ ਸਰਕਾਰ ਨੇ ਇੱਕ ਕਾਨੂੰਨ ਜਿਹੜਾ ਵਿਧਾਨ ਸਭਾ ਵਿੱਚ ਪਾਸ ਕੀਤਾ ਜਾਂਦਾ ਜਿਹਦੇ ਵਿੱਚ ਉਹਨਾਂ ਨੇ ਬੇਅਦਬੀ ਜਿਹੜੀ ਜਿਹੜਾ ਵੀ ਬੇਅਦਬੀ ਕਰਦਾ ਹੈ ਉਦਾ ਉਹਨਾਂ ਨੇ ਇੱਕ ਜਿਹੜਾ ਕਾਨੂੰਨ ਜਿਹੜਾ ਉਹ ਲੈ ਕੇ ਉਹਨਾਂ ਨੇ ਜਾਂਦਾ ਵਾ ਪਰ ਉਹਦੇ ਵਿੱਚ ਇੱਕ ਮੰਦ ਭਾਗੀ ਇਹ ਕਹਿ ਸਕਦੇ ਆ ਆ ਦਲਤਾ ਵਾਸਤੇ ਜਿਹਦੇ ਵਿੱਚ ਉਹਨਾਂ ਨੇ Hindu Sikh Musalman Isai ਇਹਨਾਂ ਦੇ ਜਿਹੜੇ ਗ੍ਰੰਥ ਨੇ ਅਸੀਂ ਕਿਸੇ ਨੂੰ ਕੋਈ ਕਿਸੇ ਵੀ ਧਰਮ ਨੂੰ ਕੋਈ ਮਾਰਾ ਨਹੀਂ ਕਹਿੰਦੇ ਵੇ ਚੰਗੀ ਗੱਲ ਆ ਕਿਉਂਕਿ ਬੇਅਦਬੀ ਜਿਹੜੀ ਇਸ ਧਰਮ ਦਾ ਧਰਮ ਹੈ ਜਿਹਦਾ ਵੀ ਉਹਨੂੰ ਅਗਰ ਉਹਨਾਂ ਨੂੰ ਉਹਨਾਂ ਦੇ ਗ੍ਰੰਥਾ ਜੀ ਨਾਲ ਉਹਨਾਂ ਦੇ ਗੁਰੂਆਂ ਨਾਲ ਉਹਨਾਂ ਦੇ ਗ੍ਰੰਥਾ ਦੇ ਨਾਲ ਅਗਰ ਕੋਈ ਬੇਅਦਬੀ ਕਰਦਾ ਤੇ ਉਹ ਬਹੁਤ ਮਾੜੀ ਗੱਲ ਆ ਬਹੁਤ ਵੱਡੀ ਸੇਸ ਪਹੁੰਚਦੀ ਏ ਪਰ ਉਹਦੇ ਵਿੱਚ ਦਲਿਤ ਸਮਾਜ ਦੇ ਚਾਇਓ ਕਬੀਰ ਪੱਥੀ ਸਮਾਜ ਆ ਸਾਡੇ თან ਦਾ ਸਤਿਗੁਰੂ ਗੀਮਾਰਾ ਜੀ ਉਹਨਾਂ ਦੇ ਕਬੀਰ ਬੀਜਕ ਜੀ ਜਾਂ ਕੋ ਰਵਿਦਾਸ ਜੀ ਦੇ ਜਾਂ ਭਗਵਾਨ ਵਾਲਮੀਕ ਜੀ ਦੇ ਇਹਨਾਂ ਦੇ ਜਿਹੜੇ ਗ੍ਰੰਥ ਨੇ ਇਹ ਪਵਿੱਤਰ ਗ੍ਰੰਥ ਨੇ ਉਹਨਾਂ ਬਾਰੇ ਉਹਨਾਂ ਨੇ ਕੋਈ ਗੱਲ ਨਹੀਂ ਕੀਤੀ ਉਹਨਾਂ ਨੇ ਸਿਰਫ ਤੰਤ ਸਾਹਿਬ ਗੁਰੂ ਗ੍ਰੰਥ ਸਾਹਿਬ ਜੀ ਸਾਡੇ ਬਹੁਤ ਹੀ ਆਪਣਾ ਭਗਵਦ ਗੀਤਾ ਜੀ ਕੁਰਾਨ ਜੀ ਔਰ ਬਾਈਬਲ ਇਹਨਾਂ ਦਾ ਉਹਨਾਂ ਜ਼ਿਕਰ ਕੀਤਾ ਕਿ ਇਹਨਾਂ ਉਤੇ ਕੋਈ ਬੇਅਦਬੀ ਕੀਤੀ ਜਾਂਦੀ ਹੈ ਤਾਂ ਉਹਨਾਂ ਉਤੇ ਸਖਤ ਐਕਸ਼ਨ ਲਿਆ ਜਾਏਗਾ। ਪ੍ਰਸ਼ਾਸਨ ਸਰਕਾਰ ਤੋਂ ਮੈਂ ਮੰਗ ਕਰਦੇ ਆਂ ਕਿ ਅਗਰ ਤਲਵੰਤ ਸਦਗੁਰ ਕਬੀਰ ਮਹਾਰਾਜ ਦੇ ਜਿਹੜਾ ਗ੍ਰੰਥ ਹੈ ਕਬੀਰ ਗ੍ਰੰਥ ਜੀ ਅਗਰ ਭਗਵਾਨ ਵਾਲਮੀਕੀ ਜੀ ਦੇ ਗ੍ਰੰਥ ਜੀ ਜਾਂ ਗੁਰੂ ਰਵਿਦਾਸ ਦੇ ਅਗਰੇ ਗ੍ਰੰਥ ਜੀ ਦਾ ਜ ਕੋਈ ਬੇਅਦਬੀ ਕੀਤੀ ਜਾਂਦੀ ਹੈ ਤਾਂ ਉਹਦਾ ਵੀ ਜਿਹੜਾ ਵਾ ਉਹ ਉਸ ਵਿੱਚ ਇਹਨਾਂ ਦਾ ਜ਼ਿਕਰ ਕੀਤਾ ਜਾਏ। ਔਰ ਅਸੀਂ ਇਸ ਬਾਬਤ ਅਸੀਂ ਇਹਨਾਂ ਦੇ ਜਿਹੜਾ ਉਹਨਾਂ ਦੀ ਇੱਕ ਕਮੇਟੀ ਬਣਾਈ ਜਿਨ੍ਹਾਂ ਦੇ ਚੇਅਰਮੈਨ ਜਿਹੜੇ ਨੇ ਉਹ ਨਿਜੇ ਸਾਹਿਬ ਨੇ ਔਰ ਅਸੀਂ ਇੱਕ ਆਪਣੇ ਸਾਥੀਆਂ ਨੂੰ ਲੈ ਕੇ ਨਿਜੇ ਸਾਹਿਬ ਨੂੰ ਵੀ ਇਸ ਬਾਬਤ ਦੇ ਚ ਮਿਲਾਂਗੇ ਪਰ ਮੈਂ ਇਸ ਵੀਡੀਓ ਰਾਹੀਂ ਵੀ ਸਰਕਾਰ ਨੂੰ ਇਹ ਦੱਸਣਾ ਚਾਹਨਾ ਇਹਦੇ ਵਿੱਚ ਜਿਹੜੇ ਨੇ ਦਲਿਤ ਸਮਾਜ ਦੇ ਜਿਹੜੇ ਰਹਿਬਰ ਹੈ ਉਹਨਾਂ ਦੇ ਗ੍ਰੰਥਾਂ ਨੂੰ ਵੀ ਜਿਹੜਾ ਵਾ ਉਹ ਜ਼ਰੂਰ ਸ਼ਾਮਲ ਕੀਤਾ ਜਾਵੇ ਤਾ ਜੋ ਅਸੀਂ ਵੀ ਜਿਹੜਾ ਬਰਾਬਰ ਦਾ ਜਿਹੜਾ ਆਬਾਦਗਾ ਜਿਹੜਾ ਉਹ ਲੈ ਸਕੀਏ ਜੈਕ ਵੀ ਧਨਕਬੀਰ ਜੀ